ਸਤਿ ਸ਼੍ਰੀ ਅਕਾਲ, ਮੈਂ ਦੀਪ ਚਾਹਲ। ਅੱਜ ਦੀ ਜੋ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗਿਆ, ਇਸ ਜਾਣਕਾਰੀ ਨੂੰ ਧਿਆਨ ਨਾਲ ਸੁਣਿਓ ਅਤੇ ਵੀਡੀਓ ਨੂੰ ਸਕਿੱਪ ਕਰਕੇ ਨਾ ਜਾਇਓ, ਕਿਉਂਕਿ ਅੱਜ ਜੋ ਮੈਂ ਤੁਹਾਡੇ ਨਾਲ ਖਬਰ ਸਾਂਝੀ ਕਰਨ ਲੱਗਿਆ, ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ ਜ਼ਿਲ੍ਹਾ ਸੰਗਰੂਰ ਦੇ ਪਿੰਡ ਅਣਦਾਨਾ ਦੇ ਵਿੱਚ। ਕੀ ਹੁੰਦਾ, ਇਸ ਪਿੰਡ ਦੇ ਵਿੱਚ ਪਿਓ ਪੁੱਤ ਖੇਤ ਦੇ ਵਿੱਚ ਕੰਮ ਕਰਨ ਦੇ ਲਈ ਚਲੇ ਜਾਂਦੇ ਨੇ। ਪਿਤਾ ਦਾ ਨਾਮ ਗੁਰਮੁਖ ਸਿੰਘ ਅਤੇ ਪੁੱਤਰ ਦਾ ਨਾਮ ਕਮਲਦੀਪ ਸਿੰਘ, ਜਿਸ ਦੀ ਉਮਰ ਤਕਰੀਬਨ ਪੰਜ ਸਾਲ ਆ। ਖੇਤਾਂ ਵਿੱਚ ਕੰਮ ਕਰਦਿਆਂ ਦੇ ਸੱਪ ਡੰਗ ਮਾਰ ਜਾਂਦਾ, ਪਰ ਦੋਨਾਂ ਜਣਿਆਂ ਨੂੰ ਲੱਗਦਾ ਕਿ ਕਿਤੇ ਕੋਈ ਕੀੜਾ ਲੜ ਗਿਆ ਹੋਣਾ, ਇਸ ਕਰਕੇ ਉਹ ਕੰਮਕਾਰ ਦੇ ਵਿੱਚ ਰੁੱਝੇ ਰਹਿੰਦੇ ਨੇ ਤੇ ਬਹੁਤਾ ਧਿਆਨ ਨਹੀਂ ਦਿੰਦੇ। ਤਾਂ ਰਾਤ ਨੂੰ ਜਦੋਂ ਉਹ ਆਪਣੇ ਘਰ ਵਾਪਸ ਆਉਂਦੇ ਨੇ ਤਾਂ ਘਰੇ ਬਿਨਾਂ ਦੱਸੇ ਆ ਕੇ ਉਹ ਸੌਂ ਜਾਂਦੇ ਨੇ। ਤਾਂ ਇਸ ਤੋਂ ਬਾਅਦ ਸਵੇਰ ਵੇਲੇ ਪਤਾ ਲੱਗਦਾ ਕਿ ਗੁਰਮੁਖ ਦੀ ਅਤੇ ਉਸਦੇ ਬੇਟੇ ਕਮਲਦੀਪ ਦੀ ਮੌਤ ਹੋ ਚੁੱਕੀ ਹੈ। ਇਸ ਖਬਰ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਸੋਗ ਦੀ ਲਹਿਰ ਫੈਲ ਚੁੱਕੀ ਹੈ ਅਤੇ ਇਸ ਛੋਟੀ ਜਿਹੀ ਗਲਤੀ ਨੇ ਦੋ ਬੰਦਿਆਂ ਦੀ ਜਾਨ ਲੈ ਲਈ ਹੈ। ਜਦੋਂ ਉਹਨਾਂ ਨੂੰ ਸੱਪ ਨੇ ਡੰਗਿਆ ਤਾਂ ਉਹਨਾਂ ਨੇ ਇਸ ਨੂੰ ਅਣਗੌਲਿਆ ਕਰ ਦਿੱਤਾ। ਉਹਨਾਂ ਨੇ ਸੋਚਿਆ ਕਿ ਕਿਤੇ ਕਿਸੇ ਕੀੜੇ ਨੇ ਦੰਦੀ ਵੱਢ ਦਿੱਤੀ ਹੈ, ਇਸ ਕਰਕੇ ਦੋਨੋਂ ਪਿਓ ਪੁੱਤ ਇਲਾਜ ਨਹੀਂ ਕਰਵਾਉਂਦੇ ਅਤੇ ਰਾਤ ਨੂੰ ਆ ਕੇ ਬਿਨਾਂ ਦੱਸੇ ਘਰੇ ਸੌਂ ਜਾਂਦੇ ਨੇ। ਤਾਂ ਰਾਤ ਨੂੰ ਉਹਨਾਂ ਦੋਨਾਂ ਦੀ ਜ਼ਹਿਰ ਚੜ੍ਹਨ ਦੇ ਨਾਲ ਮੌਤ ਹੋ ਜਾਂਦੀ ਹੈ। ਸੋ ਦਰਸ਼ਕੋ, ਤੁਹਾਡੇ ਨਾਲ ਵੀ ਜੇਕਰ ਕਦੇ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਤਾਂ ਕਦੇ ਵੀ ਅਣਗਹਿਲੀ ਨਾ ਵਰਤੋ, ਕਿਉਂਕਿ ਕਈ ਵਾਰ ਕੁਝ ਐਸੇ ਕੀੜੇ ਹੁੰਦੇ ਨੇ ਜੋ ਕਿ ਬਹੁਤ ਜ਼ਿਆਦਾ ਜ਼ਹਿਰੀਲੇ ਹੁੰਦੇ ਨੇ, ਜਾਂ ਫਿਰ ਜਿਵੇਂ ਗੁਰਮੁਖ ਨੂੰ ਭੁਲੇਖਾ ਲੱਗਿਆ ਕਿ ਕਿਸੇ ਕੀੜੇ ਨੇ ਕੱਟ ਲਿਆ, ਇਸ ਕਰਕੇ ਕਈ ਵਾਰ ਆਪਾਂ ਭੁਲੇਖਾ ਖਾ ਜਾਂਦੇ ਹਾਂ। ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਕਈ ਵਾਰ ਕੋਈ ਕੀੜਾ ਕੱਟ ਜਾਂਦਾ ਹੈ ਤਾਂ ਤੁਸੀਂ ਤੁਰੰਤ ਡਾਕਟਰ ਕੋਲੇ ਜਾਓ ਅਤੇ ਆਪਣਾ ਇਲਾਜ ਜ਼ਰੂਰ ਕਰਵਾਓ। ਕਈ ਵਾਰ ਆਪਾਂ ਅਣਗਹਿਲੀ ਵਰਤ ਜਾਂਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਉਸਦਾ ਖਮਿਆਜਾ ਜਿਹੜਾ ਉਹ ਭੁਗਤਣਾ ਪੈਂਦਾ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ crime news ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।